ਮੱਝ ਆ ਦੋਸਤੋ, ਐਡੀ ਵੱਡੀ ਮੱਝ ਆਪਾਂ ਕਦੇ ਨਾ ਤਾਂ ਦੇਖਣੀ ਹੈ ਤੇ ਨਾ ਦੇਖੀ ਹੈ ਦੋਸਤੋ। ਆਹ ਤੁਹਾਨੂੰ ਮੱਝ ਦੇ ਦਰਸ਼ਨ ਕਰਾ ਦਈਏ। ਇੱਕ ਹੈਗਾ ਦੇਊਗੀ ਉਹਨਾਂ ਆਪਾਂ ਮੱਝ ਹੈਗੀ ਤੇ ਤੋਰ ਕੇ ਦਿਖਾਉਣੇ ਆ, ਇੱਕ ਵਾਰੀ ਤੋਰ ਲਿਆ ਵੀਰੇ। ਤੇ ਬੈੱਡ ਫਿਰ ਲੈਣੇ ਆ ਡਿਟੇਲ ਬਾਈ ਤੋਂ, ਕਿਹੜਾ ਪਿੰਡ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਪਹੁੰਚੇ ਆਂਗੇ ਵੀਹ ਤਰੀਕ ਵਾਲੀ ਮੰਡੀ ਮੌੜ ਮੰਡੀ ਦੇ ਵਿੱਚ ਦੋਸਤੋ, ਤੇ ਚੰਗੇ ਚੰਗੇ ਤੁਹਾਨੂੰ ਪਸ਼ੂ ਦਿਖਾਵਾਂਗੇ। ਇੱਕ ਹੋਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੁਸੀਂ, ਤੇ ਆਜੋ ਆਪਾਂ ਤੁਹਾਨੂੰ ਕੋਈ ਚੰਗੀਆਂ ਚੰਗੀਆਂ ਮੱਝਾਂ ਦਿਖਾਉਣੇ ਆ। ਹਾਂਜੀ ਦੋਸਤੋ ਨਾ ਜਿਹੜੇ ਦੋ ਮੁੰਡੇ ਤੁਹਾਨੂੰ ਸਕਰੀਨ ਤੇ ਉੱਤੇ ਦਿਸੀ ਜਾਂਦੇ ਹੈਗੇ, ਤੇ ਇਹ ਮੱਝ ਲੈ ਕੇ ਆਏ ਆ ਵੀ ਬਹੁਤ ਹੀ ਜ਼ਿਆਦਾ ਤਕੜੀ ਮੱਝ ਆ ਦੋਸਤੋ। ਐਡੀ ਵੱਡੀ ਮੱਝ ਆਪਾਂ ਕਦੇ ਨਾ ਤਾਂ ਦੇਖਣੀ ਹੈ ਤੇ ਨਾ ਦੇਖੀ ਹੈ ਦੋਸਤੋ। ਆਹ ਤੁਹਾਨੂੰ ਮੱਝ ਦੇ ਦਰਸ਼ਨ ਕਰਾ ਦਈਏ। ਮੱਝ ਜਿਹੜੀ ਹੈਗੀ ਨਾ ਸਾਢੇ ਪੰਜ ਫੁੱਟ ਹਾਈਟ ਆ ਦੋਸਤੋ। ਹਾਈਟ ਤੋਂ ਤੁਸੀਂ ਜੱਜਮੈਂਟ ਲਾ ਸਕਦੇ ਹੋ। ਬਾਕੀ ਦੇਖ ਲਓ ਮੱਝ ਕੈਮਰੇ ਦੇ ਵਿੱਚ ਨਾ ਪੂਰੀ ਨਹੀਂ ਆਉਂਦੀ, ਤੁਹਾਨੂੰ ਲੇਵਾ ਵੀ ਚੈੱਕ ਕਰਾ ਦਿੰਦੇ ਹੈਗੇ। ਤੇ ਮੱਝ ਬਹੁਤ ਜ਼ਿਆਦਾ ਵੱਡੀ ਹੈਗੀ, ਤੇ ਬਾਈਆਂ ਵੱਲੋਂ ਆਪਾਂ ਜਿਹੜੀ ਦਿੱਤੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ।
ਇਹ ਢਾਈ ਲੱਖ ਕਰ ਦੋ।
ਦੇਖ ਲਓ ਤੁਸੀਂ ਮੱਝ ਦਾ ਸਾਈਜ਼ ਹੈ ਨਾ ਜਿਹੜਾ, ਬਹੁਤ ਹੀ ਪਿੱਠ ਪੁੜੇ ਚੰਗੇ ਪਿੱਠ ਪੁੜੇ ਵਾਲੀ ਮੱਝ ਆ। ਸਿੰਗਾਂ ਤੋਂ ਵੀ ਦੇਖ ਲਓ ਤੁਸੀਂ। ਮੱਝ ਦੀ ਆਪਾਂ ਡਿਟੇਲ ਲੈਣੇ ਆ ਵੀਰਾਂ ਤੋਂ ਤੇ ਕਰਾਉਣੇ ਆ ਗੱਲਬਾਤ ਆਪਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਪਿੰਡ ਕਿਹੜਾ ਤੁਹਾਡਾ?
ਪਿੰਡ ਭੁਰਥਲਾ ਮੰਡੇਰ ਜੀ।
ਠੀਕ ਆ। ਤੇ ਬਾਈ ਜੀ ਤੁਹਾਡਾ ਨਾਮ?
ਨਾਮ ਪ੍ਰਗਟ ਸਿੰਘ ਹੈ ਜੀ।
ਠੀਕ ਹੈ। ਤੇ ਬਾਈ ਤੁਹਾਡਾ ਨੰਬਰ ਵੀ ਬੋਲ ਦਿਓ ਪਹਿਲਾਂ।
ਨੰਬਰ ਹੈਗਾ ਸਤਾਸੀ ਉਨੱਤੀ ਡਬਲ ਜ਼ੀਰੋ ਬਿਆਸੀ ਜ਼ੀਰੋ ਚਾਰ।
ਠੀਕ ਹੈ। ਤੇ ਬਾਈ ਕਿੰਨਾ ਦੁੱਧ ਦਿੰਦੀ ਹੈਗੀ ਮੱਝ? ਸਹੀ ਸਹੀ ਹੋਵੇ, ਮਤਲਬ ਐ ਨਹੀਂ ਹੋਵੇ ਵੀ ਕੋਈ ਆਪਾਂ ਕਹਿ ਦਈਏ ਵੀ ਜਿੰਨਾ ਤਿਆਰ ਆ।
ਦੁੱਧ ਜੀ ਹੁਣ ਅਠਾਰਾਂ ਲੀਟਰ ਹੁਣ ਤਿਆਰ ਆ ਜੀ।
ਕਿੰਨੇ ਦਿਨਾਂ ਦੀ ਸੂਈ ਹੈ?
ਹਾਂਜੀ ਹਾਂ, ਸੂਈ ਨੂੰ ਅਜੇ ਇੱਕ ਹਫ਼ਤੇ ਤੋਂ ਉੱਪਰ ਹੋ ਗਏ।
ਇੱਕ ਹਫ਼ਤੇ ਤੋਂ ਉੱਤੇ ਹੋ ਗਿਆ।
ਹਾਂ ਜੀ ਹਾਂ,
ਠੀਕ ਆ। ਤੇ ਕਿੰਨਾ ਮੁੱਲ ਕਰਦੇ ਹੋ? ਹਾਂ ਨਾਲ ਆ।
ਮੁੱਲ ਢਾਈ ਲੱਖ ਕਰਦੇ ਆ ਜੀ, ਦੋ ਲੱਖ ਦੀ ਦੇ ਦਾਂਗੇ ਜੀ।
ਠੀਕ ਆ। ਲੈ ਵੀ ਬਾਈਆਂ ਦਾ ਆਪਾਂ ਕਰਤੀ ਡਿਟੇਲ ਜਿਹੜੀ ਤੁਹਾਡੇ ਨੂੰ ਲੈ ਕੇ ਦੇਤੀ। ਤੁਸੀਂ ਦੇਖ ਸਕਦੇ ਹੋ ਮੱਝ ਦੋ ਲੱਖ ਢਾਈ ਲੱਖ ਮੁੱਲ ਕਰਦੇ, ਕਹਿੰਦੇ ਦੋ ਦੀ ਦੇਵਾਂਗੇ। ਮੱਝ ਨਾ ਜਿਹੜੀ ਸਾਰੇ ਮੇਲੇ ਦੇ ਵਿੱਚ ਜਿਹੜੀ ਐਡੀ ਮੱਝ ਜੇ ਹੋਈ ਮੌੜਾਂ ਦੇ ਵਿੱਚ ਤੇ ਆਪਾਂ ਤੁਹਾਡੇ ਦੇਣਦਾਰ ਹੋਵਾਂਗੇ। ਕੈਮਰੇ ਦੇ ਵਿੱਚ ਜਿਹੜੀ ਆਉਣੀ ਹੈ ਮੱਝ ਬਹੁਤ ਜ਼ਿਆਦਾ ਔਖੀ ਆ, ਤੇ ਇੱਕ ਆਪਾਂ ਕਹਿ ਸਕਦੇ ਹਾਂ ਵੀ ਛੋਟਾ ਹਾਥੀ ਅੱਜ ਮੰਡੀ ਦੇ ਵਿੱਚ ਪਹੁੰਚ ਗਿਆ। ਠੀਕ ਆ, ਆਜੋ ਆਪਾਂ ਅੱਗੇ ਕਰਾਉਣੇ ਆ ਗੱਲਬਾਤ, ਹੋਰ ਮੱਝ ਕੋਈ ਵਧੀਆ ਦਿਖਾਉਣੇ ਆ ਤੁਹਾਨੂੰ।
ਡੋਲੂ ਨਹੀਂ ਲੈਣਗੇ ਡੋਲੂ ਨਹੀਂ ਲੈਣਗੇ ਡੋਲੂ ਨਹੀਂ। ਆਹੋ,
ਹਾਂ ਵੀ ਦੋਸਤੋ, ਤੁਹਾਨੂੰ ਮੱਝ ਦਿਖਾਉਣੇ ਆ ਇੱਕ ਨੀਲੀ ਰਾਵੀ ਦੀ, ਅੱਖਾਂ ਤੋਂ ਜਿਹੜੀਆਂ ਹੈਗੀਆਂ ਕਾਲੀ ਆ, ਤੇ ਪਰ ਜਿਹੜੇ ਹੈਗੇ ਚਾਰੇ ਪੈਰ ਚਿੱਟੇ ਆ, ਪੂਛ ਚਿੱਟੀ ਆ, ਮੱਥਾ ਚਿੱਟਾ, ਤੁਸੀਂ ਦੇਖ ਸਕਦੇ ਹੋ। ਕਰਾਵਾਂਗੇ ਗੱਲਬਾਤ ਬਾਈ ਜੀ ਦੇ ਨਾਲ। ਦੁੱਧ ਬਾਰੇ ਰਿਕਾਰਡ ਦਾ ਜਿੰਨਾ ਕੁ ਹੈਗਾ ਦੇਊਗੀ ਉਹਨਾਂ ਆਪਾਂ ਪਤਾ ਕਰਕੇ ਦੱਸਾਂਗੇ ਵੀ ਕਿੰਨੇ ਕੁ ਦੁੱਧ ਬਾਅਦ ਵਾਲੀ ਥਣ ਲੇਵੇ ਦੀ ਤੁਸੀਂ ਚੈੱਕ ਕਰ ਲਓ। ਇੱਕ ਵੱਖਰਾ ਜਿਹਾ ਥਣ ਲੱਗਿਆ ਹੋਇਆ ਝੋਟੀ ਨੂੰ, ਕਿਹੜਾ ਸੂਆ ਪਿੱਠ ਪੁੜਾ ਤੁਸੀਂ ਚੈੱਕ ਕਰ ਲਓ ਤੇ ਕਰਾਉਣੇ ਆਪਾਂ ਗੱਲਬਾਤ ਦੋਸਤੋ। ਇੱਕ ਵਾਰ ਤੁਸੀਂ ਮੱਝ ਜ਼ਰੂਰ ਦੇਖੋ।
ਹੁਣ ਕਰਾਉਣੇ ਆ ਗੱਲਬਾਤ ਆਪਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਖਿਆਲਾ ਪਿੰਡ ਆ ਬਾਈ ਜੀ, ਮਾਨਸਾ ਕੋਲ।
ਖਿਆਲਾ। ਤੇ ਕੀ ਨਾਮ ਆ ਬਾਈ ਜੀ ਤੁਹਾਡਾ?
ਜੱਗਾ ਸਿੰਘ ਬਾਈ ਜੀ।
ਜੱਗਾ ਸਿੰਘ। ਜਿਹੜੀ ਆਪਾਂ ਮੱਝ ਤੋੜ ਕੇ ਦਿਖਾਈਏ ਬਾਈ, ਤੇ ਕਿੰਨਾ ਕੁ ਦੁੱਧ ਦਿੰਦੀ ਹੈ ਇਹ?
ਇਹ ਥੱਲੇ ਹੁਣ ਬਾਈ ਜੀ ਪੰਦਰਾਂ ਕਿਲੋ ਦੁੱਧ ਤਿਆਰ ਆ।
ਜੇ ਕੋਈ ਬੰਦਾ ਘਰੇ ਆਉਂਦਾ ਡੱਬੇ ਮਰਵਾ ਦੋਗੇ?
ਆ ਕੇ ਮਾਰਾਂਗੇ ਬਾਈ, ਚੋ ਕੇ ਦੇਖ ਲਿਓ, ਦੋ ਡੰਗ ਤਿੰਨ ਡੰਗ ਚਵਾਈ ਕਰ ਲਿਓ ਬਾਈ।
ਮੁੱਲ ਕਿੰਨਾ ਕਰਦੇ ਹੋ ਤੇ ਦਿਓਗੇ ਕਿੰਨੇ ਦੀ?
ਮੁੱਲ ਇੱਕ ਪੰਦਰਾਂ ਕਰ, ਇੱਕ ਪੰਜ ਦੀ ਛੱਡ।
ਇੱਕ ਪੰਜ ਦੀ। ਠੀਕ ਹੈ। ਤੇ ਬਾਈ ਫਿਰ ਮਗਰ ਕੀ ਇਹਦੇ ਕੱਟਾ?
ਕੱਟਾ ਬਾਈ।
ਠੀਕ ਹੈ। ਤੇ ਇਹ ਸੂਆ ਦੂਜਾ ਕਿ ਤੀਜਾ?
ਦੂਜਾ ਬਾਈ ਜੀ, ਦੂਜਾ ਸੂਆ।
ਠੀਕ ਆ। ਤੇ ਨੰਬਰ ਬੋਲ ਦੇ ਵੀਰੇ ਇੱਕ ਤੇਰਾ।
ਅਠਾਨਵੇਂ ਇੱਕ ਸੌ ਤਰਵੰਜਾ ਬਾਰਾਂ ਪੰਜ ਸੌ ਛੇ ਬਾਈ।
ਠੀਕ ਆ। ਪਿੰਡ ਬਾਈ ਦਾ ਦੋਸਤੋ ਖਿਆਲਾ, ਬੱਚਾ ਵੀ ਦਿਖਾ ਦਿੰਨੇ ਆ ਇੱਕ ਵਾਰੀ ਆਪਾਂ ਫੇਰ ਨਿਗਾਹ ਮਰਵਾ ਦਈਏ, ਤੁਸੀਂ ਦੇਖ ਲਓ ਮਗਰ ਹੈਗਾ ਕੱਟਾ। ਜੇ ਕਿਸੇ ਵੀਰ ਬਾਈ ਨੂੰ ਪਸੰਦ ਹੋਵੇ ਆਪਦੀ ਦੋ ਵਾਰੀ ਚਵਾਈ ਕਰਕੇ ਲਿਜਾ ਸਕਦਾ। ਆਜੋ ਆਪਾਂ ਅੱਗੇ ਹੋਰ ਦਿਖਾਉਣੇ ਹੈਗੇ। ਹਾਂਜੀ ਦੋਸਤੋ, ਤੁਹਾਨੂੰ ਝੋਟੀ ਦਿਖਾਉਣ ਲੱਗਿਆ ਇੱਕ ਪਹਿਲੇ ਸੂਏ ਸੂਈ ਹੋਈ ਝੋਟੀ ਹੈ। ਥਾਂਲੇ ਵੀ ਦੀ ਚੈੱਕ ਕਰ ਲਓ ਤੁਸੀਂ, ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਹੈ ਜਿਹੜੀ ਬਹੁਤ ਵਧੀਆ ਕੀ ਸੋਹਣੀ ਹੈ। ਪਿੱਠ ਪੁੜੇ ਦੀ ਦੇਖ ਲਓ, ਕੱਦ ਕੋਈ ਬਹੁਤਾ ਜ਼ਿਆਦਾ ਨਹੀਂ ਹੈਗਾ। ਬਾਈ ਜੀ ਨਾਲ ਆਪਾਂ ਗੱਲਬਾਤ ਕਰਾਵਾਂਗੇ। ਸਿੰਘ ਆ ਜਿਹੜਾ ਦੋਸਤੋ ਤੁਸੀਂ ਚੈੱਕ ਕਰ ਲਓ ਇੱਕ ਵਾਰ, ਖੜਾ ਲਾ ਵੀਰੇ ਮੜੀ ਜੀ, ਗੋਲ ਸਿੰਘ ਦੀ ਹੈ ਦੋਸਤੋ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸੋਹਣੀ ਝੋਟੀ ਹੈ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਕਿਹੜਾ ਪਿੰਡ ਆ ਤੁਹਾਡਾ?
ਆਪਣਾ ਹੀ ਬੁਰਜ ਮਾਨਸਾ ਆ।
ਬੁਰਜਮਾਨ ਸਾਈਆ।
ਹਾਂਜੀ, ਨਵਜੋਤ ਜੀ।
ਕੀ ਨਾਮ ਆ ਤੁਹਾਡਾ ਤੇ ਕੀ ਮੁੱਲ ਕਰਤਾ? ਹਾਂ ਨਾ ਵਾਲੇ ਮੁੱਲ ਕਰੀ।
ਮੁੱਲ ਇਹਦਾ ਪਚਾਸੀ ਹਜ਼ਾਰ ਰੁਪਏ ਜੀ।
ਤੇ ਦੇਂਗੇ ਕਿੰਨੇ ਦੀ?
ਅੱਸੀ ਹਜ਼ਾਰ ਦੀ ਛੱਡਾਂਗੇ ਜੀ।
ਅੱਛਾ ਠੀਕ ਹੈ। ਤੇ ਨੰਬਰ ਬੋਲ ਦੇ ਤੇਰਾ।
ਹਾਂਜੀ, ਨੱਬੇ ਪੰਜ ਇਕਾਹਠ ਜ਼ੀਰੋ ਜ਼ੀਰੋ ਇੱਕ ਅੜਤਾਲੀ।
ਠੀਕ ਹੈ। ਲੈ ਵੀ ਦੋਸਤੋ ਇੱਕ ਵਾਰ ਝੋਟੀ ਆਪਾਂ ਫੇਰ ਦਿਖਾਉਣੇ ਆ ਤੋਰ ਕੇ, ਨੰਬਰ ਆਪਾਂ ਲੈ ਕੇ ਦੇਤਾ ਦੋਸਤੋ। ਲੰਮੀ ਤੋਰ ਦੇ ਬਾਈ। ਲੇਵੇ ਦੀ ਤੁਸੀਂ ਦੇਖ ਲਓ ਇੱਕ ਵਾਰ ਫੇਰ। ਮੰਡੀਆਂ ਦੇ ਰੇਟ ਆਪਾਂ ਤੁਹਾਨੂੰ ਜਿਹੜੇ ਹੈਗੇ ਕਿ ਟੈਸਟ ਕਰਾਵਾਂਗੇ, ਦੇਖ ਸਕਦੇ ਹੋ ਤੁਸੀਂ। ਠੀਕ ਆ, ਆਜੋ ਆਪਾਂ ਅੱਗੇ ਹੋਰ ਦਿਖਾਉਣੇਗੇ।
ਮਗਰ ਕੱਟੀ ਆ ਬੈਠੀ ਆ।
ਮਗਰ ਕੱਟੀ ਆ ਬਾਈ।
ਹਾਂਜੀ।
ਠੀਕ ਆ, ਓਕੇ ਜੀ। ਲੈ ਵੀ ਦੋਸਤੋ ਨਾ ਤੁਹਾਨੂੰ ਮੱਝ ਦਿਖਾਉਣੇ ਆ, ਜਾਫਰਾਬਾਦੀ ਦੇ ਵਿੱਚ ਪੈਂਦੀ ਹੈ, ਮਿਕਸ ਮੱਝ ਹੈਗੀ। ਤੇ ਤੋੜ ਕੇ ਦਿਖਾਉਣੇ ਆ, ਇੱਕ ਵਾਰੀ ਤੋੜ ਲਿਆ ਵੀਰੇ। ਤੇ ਬੈੱਡ ਬੁੱਡ ਜਿਹੜਾ ਹੈਗਾ ਨਾ ਮੱਝ ਦਾ ਬਹੁਤ ਹੀ ਜ਼ਿਆਦਾ ਹੈਗਾ ਦੋਸਤੋ, ਤੁਸੀਂ ਦੇਖ ਸਕਦੇ ਹੋ। ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ। ਲੇਵੇ ਦੀ ਆਪਾਂ ਤੁਹਾਨੂੰ ਚੈੱਕ ਕਰਾ ਦਈਏ ਇੱਕ ਵਾਰ। ਲੇਵਿਆ ਜਿਹੜਾ ਹੈਗਾ ਮੱਝ ਦਾ ਪੂਰਾ ਬੈਕ ਨੂੰ ਹੈਗਾ, ਬਹੁਤ ਵਧੀਆ ਥਣ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਪਿੱਠ ਪੋੜੇ ਦੀ ਵੀ ਚੈੱਕ ਕਰਾ ਦਈਏ, ਜਾਤ ਕੁਆਲਿਟੀ ਹੈ ਜਿਹੜੀ ਬਹੁਤ ਚੰਗੀ ਮੱਝ ਦੀ ਹੈਗੀ।
ਸਾਈਡ ਤੇ ਹੈ ਵੀਰੇ।
ਜਿਹੜਾ ਰੇਟ ਆ ਸਾਰੀਆਂ ਵੀਡੀਓ ਨਾਲੋਂ, ਜਿਹੜੀ ਵੀ ਬਾਈ ਨੇ ਵੀਡੀਓ ਅੱਜ ਬਣੀ ਆ ਇੱਥੇ, ਤੇ ਸਾਰਿਆਂ ਨੂੰ ਆਪਣਾ ਵੱਖਰਾ ਰੇਟ ਕਰਾਵਾਂਗੇ। ਇੱਕ ਵਾਰ ਬਾਡੀ ਬਣਤਰ ਤੁਸੀਂ ਚੈੱਕ ਕਰ ਲਓ ਦੂਰੋਂ, ਭੀੜ ਬਹੁਤ ਜ਼ਿਆਦਾ ਅੱਜ ਮੰਡੀ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਮੇਲਾ ਜਿਹੜਾ ਹੈਗਾ ਪੂਰਾ ਭਰਿਆ ਹੋਇਆ। ਹਾਂਜੀ ਸਤਿ ਸ਼੍ਰੀ ਅਕਾਲ ਵੀਰੇ,
ਸਤਿ ਸ੍ਰੀ ਅਕਾਲ।
ਕੀ ਨਾਮ ਆ ਜੀ ਤੁਹਾਡਾ?
ਸੰਦੀਪ ਸਿੰਘ,
ਠੀਕ ਹੈ, ਕਿੱਥੋਂ ਆਏ ਹੋ ਤੁਸੀਂ?
ਗੰਗਾਨਗਰ ਤੋਂ।
ਦੋਸਤੋ ਵੀਰ ਆਇਆ ਗੰਗਾ ਨਗਰ ਤੋਂ, ਤੇ ਆਪਾਂ ਮੱਝ ਦਾ ਜਿਹੜਾ ਹੈਗਾ ਨਾ ਦੁੱਧ ਪੁੱਛਦੇ ਆ ਵੀ ਕਿੰਨਾ ਕੁ ਦਿੰਦੀ ਹੈ। ਬਾਈ ਦੁੱਧ ਕਿੰਨਾ ਕੁ ਪਾ ਦੂਗੀ?
ਪਹਿਲੇ ਸੂਏ ਬਾਈ ਕਿਲੋ ਦੁੱਧ ਸੀ ਇਹਦੇ।
ਪਹਿਲੇ ਸੂਏ ਬਾਈ ਕਿਲੋ, ਤੇ ਹੁਣ
ਹਾਂਜੀ, ਹੁਣ ਦੂਜੇ ਸੂਏ ਐਤਕੀ ਪੱਚੀ ਕਿਲੋ ਦੁੱਧ ਦੇਊਗੀ।
ਪੱਚੀ ਕਿਲੋ ਦੁੱਧ ਦੇ ਦੂਗੀ।
ਹਾਂ, ਗਰੰਟੀ ਹੈ ਆਪਣੇ।
ਠੀਕ ਹੈ, ਨੰਬਰ ਬੋਲਿਓ ਤੁਹਾਡਾ।
ਅਠਾਨਵੇਂ ਸਤੱਤਰ ਬਾਨਵੇਂ ਛਪੰਜਾ ਬਵੰਜਾ।
ਠੀਕ ਹੈ, ਤੇ ਹੁਣ ਮੁੱਲ ਕਿੰਨਾ ਕਰਤਾ ਲਾਸਟ ਤੇ?
ਇਹ ਮੁੱਲ ਕਰਾਉਣ ਨੂੰ ਤਾਂ ਢਾਈ ਲੱਖ ਹੈ, ਜਿਹੜੇ ਦੇਣੇ ਆ ਉਹ ਇੱਕ ਪਝੱਤਰ ਦੀ ਦੇਣੀ ਹੈ।
ਹਾਂ, ਇੱਕ ਪਚੱਤਰ ਦੀ।
ਹਾਂਜੀ।
ਲੈ ਵੀ ਦੋਸਤੋ, ਸਾਰੀਆਂ ਵੀਡੀਓ ਦੇ ਵਿੱਚ ਬਾਈ ਨੇ ਢਾਈ ਲੱਖ ਮੁੱਲ ਕਰਿਆ। ਮੱਝ ਦੇਖ ਲਓ ਸਿੰਗਾਂ ਦੇ ਉੱਤੋਂ, ਤੇ ਹੁਣ ਕਹਿੰਦਾ ਵੀ ਇੱਕ ਲੱਖ ਤੇ ਸੱਤਰ ਹਜ਼ਾਰ ਦੀ ਦੇਣੀ ਹੈ ਮੱਝ। ਠੀਕ ਆ, ਆਜੋ ਬਣੇ ਰਹੋ, ਆਪਾਂ ਅੱਗੇ ਹੋਰ ਦਿਖਾਉਣੇ ਆ ਮੱਝਾਂ। ਹਾਂ ਵੀ ਦੋਸਤੋ, ਜਿਹੜੀ ਆਹ ਮੱਝ ਆਉਂਦੀ ਹੈ ਤੁਸੀਂ ਦੇਖ ਲਓ, ਬੰਦਾ ਵੀ ਪਛਾਣ ਲਿਆਉਣਾ, ਹਰ ਮੰਡੀ ਦੇ ਉੱਤੇ ਵੀਡੀਓ ਹੁੰਦੀ ਹੈ ਇਹਦੀ। ਤੇ ਸਿੰਗਾ ਸੁੰਗਾ ਤੋਂ ਮੱਝ ਤੁਸੀਂ ਚੈੱਕ ਕਰ ਲਓ ਇੱਕ ਵਾਰ, ਭੀੜ ਬਹੁਤ ਹੋ ਚੁੱਕੀ ਹੈ। ਲੇਵੀ ਦੀ ਆਪਾਂ ਤੁਹਾਨੂੰ ਚੈੱਕ ਕਰਾ ਦਈਏ, ਫਿਰ ਲੈਣੇ ਡਿਟੇਲ ਬਾਈ ਤੋਂ, ਕਿਹੜਾ ਪਿੰਡ ਆ, ਕਿੰਨਾ ਨੰਬਰ ਹੈ, ਹਾਂ ਨਾ ਰੇਟ ਹੋਊਗਾ ਝੋਟੀ ਦਾ ਨਾ। ਕੱਦ ਕਾਠ ਬਹੁਤ ਆ ਦੋਸਤੋ, ਕੱਦ ਜੇ ਤੁਸੀਂ ਦੇਖੋਗੇ ਕੱਦ ਬਹੁਤ ਹੀ ਜ਼ਿਆਦਾ ਉੱਚੇ ਕੱਦ ਵਾਲੀ ਝੋਟੀ ਹੈ। ਸਰੀਰਕ ਜਾਤ ਪਾਤ ਪਿੱਠ ਪੁੜਾ ਵੀ ਬਹੁਤ ਵਧੀਆ ਮੱਝ ਦਾ। ਕਰਾਉਣੇ ਆ ਬਾਈ ਨਾਲ ਗੱਲਬਾਤ।
ਭੈਣ ਦਾ ਲੰਨਾ ਕਿੱਧਰ ਡਿੱਗਿਆ ਪਿਆ ਕਿਵੇਂ ਲੋਟ।
ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਤੇਰਾ ਨਾਮ ਕੀ ਆ?
ਜਸਕਰਨ ਸਿੰਘ ਆ ਜੀ,
ਜਸਕਰਨ ਸਿੰਘ। ਪਿੰਡ ਬਾਹੋ ਸਿਵੀਆਂ।
ਪਿੰਡ ਬਾਹੋ ਸਿੰਘ ਆ ਜੀ।
ਨੰਬਰ ਬੋਲ ਦੇ ਇੱਕ।
ਚੁਰਾਨਵੇਂ ਸੱਤ ਅਠਾਸੀ ਬਿਆਸੀ ਪੰਜ ਸੌ ਤੇਈ,
ਠੀਕ ਆ, ਤੇ ਜਿਹੜਾ ਨੰਬਰ ਹੈ ਨਾ ਇੱਕ ਵਾਰੀ ਦੁਬਾਰੇ ਫੇਰ ਬੋਲ ਦੇ ਉੱਚੀ ਦੇਣੇ।
ਚੁਰਾਨਵੇਂ ਸੱਤ ਸੌ ਅਠਾਸੀ ਬਿਆਸੀ ਪੰਜ ਸੌ ਤੇਈ।
ਠੀਕ ਆ ਬਾਈ, ਜਿਹੜੀ ਝੋਟੀ ਤੋੜ ਕੇ ਦਿਖਾਈ ਆਪਾਂ, ਤੇ ਕਿੰਨਾ ਦੁੱਧ ਦੇ ਦੂਗੀ ਸਹੀ ਸਹੀ?
ਹਾਂਜੀ, ਦੁੱਧ ਹੈਗਾ ਜੀ ਹੁਣ ਤੇਰਾਂ ਲੀਟਰ ਤਿਆਰ ਆ।
ਵੀ ਬਾਰਾਂ ਤੇਰਾਂ ਲੀਟਰ ਦੁੱਧ ਤਲਾ ਦੋਗੇ?
ਹੈਗਾ ਨਾ? ਹਾਂ ਹਾਂ ਤਿਆਰ ਆ।
ਠੀਕ ਆ, ਤੇ ਮੁੱਲ ਦੱਸਿਓ ਹਾਂ ਨਾਲ।
ਮੁੱਲ ਤਾਂ ਪਚਾਨਵੇਂ ਕਰਦੇ ਜੀ, ਅੱਸੀ ਦੀ ਛੱਡ ਦਾਂਗੇ।
ਅੱਸੀ ਹਜ਼ਾਰ ਦੀ ਝੋਟੀ ਛੱਡ ਦੋਗੇ?
ਹਾਂਜੀ ਹਾਂਜੀ।
ਠੀਕ ਆ। ਲੈ ਵੀ ਬਾਈ ਕੋਲੇ ਅੱਜ ਇੱਕ ਝੋਟੀ ਸੀਗੀ ਤੇ ਉਹਦੀ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਤੀ। ਅੱਸੀ ਹਜ਼ਾਰ ਦੀ ਹਾਂ ਨਾ ਝੋਟੀ ਦਾ ਮੁੱਲ ਕਰਦੇ ਆ। ਤੇ ਅੱਗੇ ਆਪਾਂ ਹੋਰ ਦਿਖਾਉਣੇ ਆ ਤੁਹਾਨੂੰ ਪਸ਼ੂ ਮੰਡੀ ਦੇ ਉੱਤੇ ਜਿਹੜੇ ਇਹ ਮੌੜ ਮੰਡੀ ਤੇ ਆਈ ਹੋਈ ਝੋਟੀ। ਹਾਂਜੀ ਬਾਈ, ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣੇ ਆ, ਛੋਟੇ ਭਾਅ ਵਾਲੀ ਮੱਝ। ਇੱਧਰ ਤੋਰ ਦੇ ਬਾਈ, ਤੇ ਕਰਾਉਣੇ ਆ ਆਪਾਂ ਮੱਝ ਦੀ। ਤੁਸੀਂ ਦੇਖ ਲਓ ਹਨਾ, ਬਰੀਕ ਚਮੜੀ ਵਾਲੀ ਮੱਝ ਆ, ਲੇਵੇ ਦੀ ਬਣਤਰ ਦੇਖ ਲਓ, ਕੱਦ ਬਹੁਤਾ ਕੋਈ ਜ਼ਿਆਦਾ ਨਹੀਂ ਹੈਗਾ। ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਵੀ ਆਮ ਜ਼ਿਮੀਂਦਾਰ ਬੰਦਿਆਂ ਦੀ ਮੱਝ ਆ ਦੋਸਤੋ। ਸਾਰੇ ਵੀਰ ਕਹਿੰਦੇ ਹੁੰਦੇ ਛੋਟੇ ਭਾਅ ਵਾਲਾ ਪਸ਼ੂ ਦਿਖਾਓ, ਇਹ ਹੈਗੀ ਹੈਗੀ ਛੋਟੇ ਭਾਅ ਵਾਲੀ ਮੱਝ। ਜੇ ਕਿਸੇ ਵੀਰ ਨੇ ਲੈਣੀ ਆ ਤੇ ਬਾਈ ਨਾਲ ਆਪਾਂ ਕਰਾਉਣੇ ਗੱਲਬਾਤ, ਨੰਬਰ ਲੈ ਕੇ ਦਿੰਨੇ ਆ। ਬਾਈ ਜਿਹੜੀ ਆਪਾਂ ਮੱਝ ਤੋੜ ਕੇ ਦਿਖਾਈ ਹੈਗੀ, ਤੇ ਕਿੰਨਵੇਂ ਸੂਏ ਇਹ?
ਹਾਂਜੀ ਬਾਈ, ਇਹ ਚੌਥੇ ਸੂਏ ਬਾਈ ਜੀ।
ਸੂਈ ਹੋਈ ਹੈਗੀ।
ਹਾਂਜੀ ਬਾਈ, ਮਗਰ ਕੱਟਾ ਬਾਈ।
ਮਗਰ ਕੀ ਇਹਦੇ? ਕੱਟਾ। ਠੀਕ ਹੈ।
ਹਾਂਜੀ ਬਾਈ, ਪਿੰਡ ਗੰਡੂ ਖੁਰਦ ਬਾਈ ਜੀ, ਬੋਹਾ, ਜ਼ਿਲ੍ਹਾ ਡਿਸਟ੍ਰਿਕਟ ਮਾਨਸਾ ਬਾਈ ਜੀ, ਸ਼ਹਿਰ ਬੋਹਾ ਲਵੇ ਪੈਂਦਾ।
ਪਿੰਡ ਕਿਹੜਾ ਤੁਹਾਡਾ? ਗੰਡੂ ਖੁਰਦ ਕਿਹੜਾ ਜ਼ਿਲ੍ਹਾ ਪੈ ਜਾਂਦਾ? ਠੀਕ ਆ। ਤੇ ਨੰਬਰ ਕਿੰਨਾ ਬਾਈ ਤੁਹਾਡਾ?
ਹਾਂਜੀ ਬਾਈ, ਨੰਬਰ ਅਠਾਨਵੇਂ ਸੱਤ ਸੌ ਚੌਵੀ ਅੱਸੀ ਜ਼ੀਰੋ ਉਣੱਤਰ ਬਾਈ ਜੀ।
ਤੇ ਇੱਕ ਨਾ ਰੇਟ ਦੱਸੋ ਵੀ ਕਿੰਨਾ, ਹਾਂ ਨਾ ਵਾਲਾ ਰੇਟ ਹੀ ਹੋਵੇ।
ਪਚਵੰਜਾ ਹਜ਼ਾਰ ਦਾ ਹਾਂ ਨਾ ਬਾਈ।
ਪਚਵੰਜਾ ਹਜ਼ਾਰ ਦਾ ਜਮਾ ਕੱਢ ਦੇ ਕਸਰ ਵੀ ਹਾਂ ਆਪਾਂ ਇੰਨੇ ਦੀ ਦੇਣੀ ਹੈ।
ਹਾਂਜੀ ਬਾਈ। ਬਾਈ ਇੱਕ ਪੈਸਾ ਵੀ ਘੱਟ ਨਹੀਂ ਹੁੰਦਾ ਯਾਰ, ਠੀਕ ਆ, ਪੈਂਹਠ ਵੀ ਕਰ ਸਕਦੇ, ਸੱਠ ਵੀ ਕਰ ਸਕਦੇ ਸੀ, ਪਚਵੰਜਾ ਤੇ ਇੱਕ ਪੈਸਾ ਵੀ ਘੱਟ ਨਹੀਂ ਹੋਊਗਾ ਬਾਈ ਜੀ।
ਅੱਛਾ ਠੀਕ ਹੈ,
ਦਸ ਲੀਟਰ ਦੁੱਧ ਆ ਬਾਈ ਜੀ,
ਠੀਕ ਹੈ। ਲੈ ਵੀ ਬਾਈ ਦੋਸਤੋ, ਬਾਈ ਕਹਿੰਦਾ ਪਚਵੰਜਾ ਹਜ਼ਾਰ ਦੀ ਮੱਝ ਦੇਣੀ ਹੈ। ਤੇ ਦੁੱਧ ਕਿੰਨਾ ਤਿਆਰ ਹੈ ਫਿਰ?
ਦਸ ਲੀਟਰ ਬਾਈ, ਡੱਬੇ ਮਾਰ ਕੇ ਦੇਵਾਂਗੇ।
ਦਸ ਲੀਟਰ।
ਹਾਂਜੀ ਬਾਈ।
ਲੈ ਵੀ ਦੋਸਤੋ, ਦਸ ਦਸ ਲੀਟਰ ਦੁੱਧ ਤਿਆਰ ਆ ਮੱਝ ਦਾ। ਤੇ ਜੇ ਕਿਸੇ ਵੀਰ ਨੇ ਲੈਣੀ ਹੋਈ ਤਾਂ ਛੋਟੇ ਭਾਅ ਵਾਲੀ ਮੱਝ ਆ, ਤੇ ਬਾਈ ਨੂੰ ਫੋਨ ਨੰਬਰ ਲਾ ਸਕਦਾ।